ਅੱਜ ਦੋ ਤਿੰਨ ਮੁੱਦਿਆਂ ਦੇ ਉੱਤੇ ਜਿਹੜੀ ਸੀ ਇਹ ਮੀਟਿੰਗ ਹੈ, ਜਿਹਦੇ 'ਚ ਮਤਲਬ ਇੱਕ ਤਾਂ ਹੈਗਾ ਪੱਚੀ ਤਰੀਕ ਦਾ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਹੈ। ਦੂਜਾ ਹੈਗਾ ਵਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ, ਮਤਲਬ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜ਼ਮੀਨ ਮਤਲਬ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਲਗਭਗ ਉਹ ਪੈਂਹਠ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਹੈ। ਉਹਦੇ 'ਤੇ ਅਸੀਂ ਤੀਹ ਤਰੀਕ ਨੂੰ ਝੰਡਾ ਮਾਰਚ ਕਰ ਰਹੇ ਹਾਂ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਸੰਯੁਕਤ ਮੋਰਚਿਆਂ ਨਾਲ ਜੁੜੀਆਂ ਹੋਈਆਂ। ਇੱਕ ਹੈਗਾ ਆਦਿਵਾਸੀ ਏਰੀਏ ਦੇ ਵਿੱਚ ਲੋਕਾਂ ਨੂੰ ਉਜਾੜਿਆ ਜਾ ਰਿਹਾ, ਉਜਾੜ ਕੇ ਉੱਥੇ ਉਹਨਾਂ ਦੇ ਉਹਨਾਂ ਦੇ ਜਿਹੜੇ ਘਰ ਫੂਕੇ ਜਾ ਰਹੇ ਨੇ, ਘਰੋਂ ਉਜਾੜ ਰਹੇ ਨੇ ਉਹਨਾਂ ਨੂੰ। ਉਹਨਾਂ ਦੀਆਂ ਮੰਗਾਂ ਜਮਹੂਰੀ ਅਧਿਕਾਰ ਸਭਾ ਵੱਲੋਂ ਇੱਕ ਪ੍ਰੋਗਰਾਮ ਆਇਆ, ਉਹਨੇ ਅੱਠ ਮੋਗੇ ਅੱਠ ਤਰੀਕ ਦਾ ਅੱਠ ਅਗਸਤ ਦਾ ਮੋਗੇ ਰੱਖਿਆ, ਅਸੀਂ ਉਹ ਪ੍ਰੋਗਰਾਮ ਦੇ ਵਿੱਚ ਵੀ ਸ਼ਮੂਲੀਅਤ ਕਰਨੀ ਹੈ। ਅਤੇ ਤੇਰ੍ਹਾਂ ਅਗਸਤ ਵਾਲੇ ਦਿਨ ਅਸੀਂ ਜਿਹੜਾ ਫਰੀ ਟ੍ਰੇਡ ਟਰੰਪ ਜਿਹੜਾ ਟੈਰਿਫ ਠੋਕ ਰਿਹਾ ਭਾਰਤ ਦੇ ਉੱਤੇ ਦਬਾਅ ਪਾ ਕੇ, ਜਿਹਦੇ ਨਾਲ ਆਪਣੇ ਖੇਤੀਬਾੜੀ ਵਸਤਾਂ ਨੇ ਜਿਹੜੀਆਂ ਦੁੱਧ, ਡੈਰੀ ਵਗੈਰਾ ਜਿਹਨਾਂ ਦੇ ਵਸਤਾਂ 'ਤੇ ਬਹੁਤ ਵੱਡਾ ਪ੍ਰਭਾਵ ਪੈਣ ਵਾਲਾ, ਉਹਦੇ ਵਿਰੋਧ 'ਚ ਟਰੰਪ ਦੇ ਅਤੇ ਮੋਦੀ ਦੇ ਅਰਥੀ ਤੇ ਮੁਜ਼ਾਹਰੇ ਕਰਨੇ ਤੇਰ੍ਹਾਂ ਤਰੀਕ ਨੂੰ। ਅਤੇ ਚੌਵੀ ਤਰੀਕ ਨੂੰ ਸਾਡਾ ਉੱਥੇ ਮੁੱਲਾਂਪੁਰ ਮੰਡੀ ਦੇ ਵਿੱਚ ਟੈਰਿਫ ਦੇ ਵਿਰੋਧ 'ਚ ਪੰਜਾਬ ਪੱਧਰ ਦੀਆਂ ਜਥੇਬੰਦੀਆਂ ਦਾ ਵੱਡਾ ਲੋਕ ਪ੍ਰਦਰਸ਼ਨ ਰੈਲੀ ਕਰਾਂਗੇ ਅਸੀਂ। ਇਹ ਪ੍ਰੋਗਰਾਮਾਂ ਨੂੰ ਲੈ ਕੇ ਅੱਜ ਸਿੱਖਿਆ ਮੀਟਿੰਗ ਕੀਤੀ ਹੈ, ਉਹਦੀਆਂ ਤਿਆਰੀਆਂ ਵਾਸਤੇ ਅਸੀਂ ਸਾਰਿਆਂ ਦੇ
ਤੇ ਪੱਚੀ ਸੰਗਰੂਰ ਵੀ ਹੈ ਜੀ?
ਪੱਚੀ ਦਾ ਸੰਗਰੂਰ,
ਉੱਥੇ ਵੀ ਸਾਰੇ ਜਥੇਬੰਦੀਆਂ ਨੂੰ
ਉੱਥੇ ਵੀ ਲਗਭਗ ਜਥੇਬੰਦੀਆਂ ਸਾਰੀਆਂ ਨੇ।
ਮੁੱਦਾ ਇਹੀ ਰਹੂਗਾ ਜੀ?
ਮੁੱਦਾ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਪ੍ਰਾਪਤੀ, ਉਹਨਾਂ ਦੀ ਗ੍ਰਿਫਤਾਰੀਆਂ ਰੋਕਣ ਦਾ ਤੇ ਉਹਨਾਂ ਦੇ ਜ਼ਮੀਨੀ ਹੱਕਾਂ ਦਾ। ਦੇਖੋ, ਹਰ ਇੱਕ ਸਰਕਾਰ, ਇਹ ਕੋਈ ਪਹਿਲੀ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਇੱਦਾਂ ਹੀ ਕਰਦੀਆਂ ਨੇ ਤੇ ਕਰ ਵੀ ਲੈਂਦੀਆਂ ਨੇ ਤੇ ਪਿੱਛੇ ਮੁੜਦੀਆਂ ਨੇ। ਲੋਕ ਦਬਾਅ ਕਿੰਨਾ ਕੁ ਪਾਉਂਦੇ ਨੇ, ਲੋਕ ਸੰਘਰਸ਼ ਕਿਹੋ ਜਿਹਾ ਲੜਦੇ ਨੇ, ਇਹ ਲੋਕਾਂ 'ਤੇ ਨਿਰਭਰ। ਲੋਕਾਂ ਦੇ ਸਮਝ ਕਿੰਨੀ ਗੱਲ ਆਉਂਦੀ, ਅਸੀਂ ਲੋਕਾਂ ਕੋਲ ਗੱਲ ਕਿੰਨੀ ਕੁ ਲੈ ਜਾਂਦੇ ਹਾਂ, ਉਹਨਾਂ ਦੇ ਪੱਲੇ ਕਿੰਨੀ ਕੁ ਪਏ। ਜਦੋਂ ਲੋਕ ਤੁਰ ਪੈਂਦੇ ਆ, ਫਿਰ ਲੋਕ ਤੁਰੇ ਨੇ, ਲੋਕਾਂ ਦੇ ਮੂਹਰੇ ਕੋਈ ਸਰਕਾਰ ਖੜ੍ਹਦੀ ਨਹੀਂ ਹੁੰਦੀ। ਇਹ ਤੁਸੀਂ ਪਿਛਲਾ ਤਜਰਬਾ ਵੀ ਦੇਖਿਆ ਤੇ ਸਾਡਾ ਵੀ ਤਜਰਬਾ। ਤੇ ਸਰਕਾਰ ਤੋਂ ਤਾਂ ਕੋਈ ਆਸ ਨਹੀਂ ਕਰਦੇ, ਅਸੀਂ ਤਾਂ ਲੋਕਾਂ ਤੋਂ ਆਸ ਕਰਦੇ ਹਾਂ। ਲੋਕ ਜਿਹੋ ਜਿਹਾ ਸੰਘਰਸ਼ ਕਰਨਗੇ, ਸਰਕਾਰ ਨੂੰ ਉਹਦੇ ਮੁਤਾਬਕ ਮੁੜਨਾ ਪੈਣਾ, ਨਹੀਂ ਸਰਕਾਰ ਨੇ ਕਿੱਧਰ ਜਾਣਾ? ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਇਹ। ਲੋਕ ਨੇ ਜਦੋਂ ਉੱਠ ਖੜ੍ਹਦੇ ਨੇ, ਫਿਰ ਸਰਕਾਰ ਨੂੰ ਆਪਣੇ ਫੈਸਲੇ ਬਦਲਣੇ ਪੈਂਦੇ ਆ। ਜਿੰਨਾ ਚਿਰ ਲੋਕ ਚੁੱਪ ਨੇ, ਸਰਕਾਰਾਂ ਓਨਾ ਚਿਰ ਹੀ ਆਪਣੀ ਮਨਮਾਨੀ ਕਰਦੀ ਹੈ, ਨਹੀਂ ਤਾਂ ਲੋਕਾਂ ਦੇ ਦਬਾਅ ਤੋਂ ਤਾਂ ਸਰਕਾਰਾਂ ਮੇਰੇ ਰਹਿੰਦੀਆਂ ਨੇ, ਕਿਉਂਕਿ ਲੋਕ ਹੀ ਸਰਕਾਰਾਂ ਬਣਾਉਂਦੇ ਨੇ। ਇਸ ਕਰਕੇ ਲੋਕਾਂ ਦੀ ਲਾਮਬੰਦੀ ਕਰਨ ਵਾਸਤੇ ਅਸੀਂ ਇਹ ਉਪਰਾਲਾ ਕੀਤਾ। ਦੇਖੋ, ਜਿਹੜੇ ਵਾਅਦੇ ਕੀਤੇ ਨੇ ਉਹ ਚੋਣ ਸਟੰਟ ਹੈਗਾ, ਚੋਣਾਂ ਦੇ ਵਿੱਚ ਵਾਅਦੇ ਕੀਤੇ ਨੇ, ਉਹਨਾਂ ਨਾਲੋਂ ਇਹ ਜਿਹੜੇ ਫੌਰੀ ਇਸ ਵੇਲੇ ਅਟੈਕ ਐਕਟਿਵ ਹੋ ਰਹੀ ਹੈ ਸਰਕਾਰ, ਜਿਹੜੀਆਂ ਜਿਹੜੀਆਂ ਗੱਲਾਂ 'ਤੇ ਫੌਰੀ ਐਕਟਿਵ ਐਕਸ਼ਨ ਕਰ ਰਹੀ ਹੈ, ਤੇ ਅਸੀਂ ਉਹਨਾਂ ਦੇ ਤੇ ਦਾ ਵਿਰੋਧ ਦੇ ਵਿੱਚ ਆਏ ਹਾਂ। ਜਿਹੜੀਆਂ ਮੰਗਾਂ ਵਾਅਦੇ ਕੀਤੇ ਨੇ, ਵਾਅਦੇ ਪੂਰੇ ਕੀਤੇ ਕਿ ਨਹੀਂ, ਉਹਦੇ 'ਚ ਇੱਕ ਹਜ਼ਾਰ ਰੁਪਈਆ ਜਨਾਨੀਆਂ ਦੀ ਪੈਨਸ਼ਨ, ਔਰਤਾਂ ਨੂੰ ਪੈਨਸ਼ਨ ਦਾ ਵੀ ਲਾਇਆ ਵਾ, ਹੋਰ ਪੈਨਸ਼ਨ ਪੱਚੀ ਸੌ ਪੈਨਸ਼ਨ ਕਰਾਂਗੇ, ਇਹੋ ਜਿਹੇ ਵਾਅਦੇ ਬਹੁਤ ਹੈ। ਯਾਨੀ ਉਹਨਾਂ ਦਾ ਵਕਤ ਨਹੀਂ, ਬਹੁਤ ਸਾਡੇ ਵਾਸਤੇ ਫੌਰੀ ਹੈ। ਜਿਹੜੀਆਂ ਮੰਗਾਂ ਦੇ ਜਿਹੜੀਆਂ ਉਹ ਇੰਪਲੀਮੈਂਟ ਕਰਨਾ ਚਾਹੁੰਦੀ ਹੈ ਸਰਕਾਰ, ਜਿਹੜੀਆਂ ਜ਼ਮੀਨਾਂ ਤੇ ਉਹ ਤਾਂ ਮਤਲਬ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਖੋਹਣਾ ਚਾਹੁੰਦੀ ਹੈ ਜਾਂ ਅਕਵਾਇਰ ਕਰ ਰਹੇ ਨੇ ਜਾਂ ਕੋਈ ਭਾਰਤਮਾਲਾ ਸੜਕ ਕੱਢ ਰਹੇ ਨੇ ਧੱਕੇ ਨਾਲ, ਉੱਥੇ ਪੇਮੈਂਟ ਨਹੀਂ ਹੋ ਰਹੀ, ਉਹ ਭਖਦੇ ਮੁੱਦਿਆਂ ਨੂੰ ਅਸੀਂ ਪਹਿਲਾਂ ਲੈ ਕੇ ਉਹਨਾਂ ਤੇ ਐਕਸ਼ਨ ਕਰਾਂਗੇ। ਤੋਂ ਮੇਨ ਹੋਰ ਕੀ ਹੋ ਸਕਦਾ? ਜਿਹੜੀ ਮਤਲਬ ਜ਼ਮੀਨ ਹੈ, ਜ਼ਮੀਨ ਦੇ ਉੱਤੇ ਲਕੀਰ ਮਾਰਤੀ ਵੀ ਆ ਤੁਸੀਂ ਨਾ ਵੇਚ ਸਕਦੇ ਹੋ, ਨਾ ਇਹ 'ਤੇ ਤੁਸੀਂ ਕਰਜ਼ਾ ਲੈ ਸਕਦੇ ਹੋ, ਨਾ ਤੁਸੀਂ ਇਹਨੂੰ ਗਹਿਣੇ ਪਾ ਸਕਦੇ ਹੋ। ਇਸ ਕਰਕੇ ਜ਼ਮੀਨ ਹੈ ਮਤਲਬ ਸਾਡੀ ਹੋ ਗਈ। ਹੁਣ ਅਸੀਂ ਇੱਥੇ ਕਿੰਨੇ ਏਕੜ ਦੇ ਵਿੱਚ ਕਲੋਨੀ ਵਸਾਉਣੀ ਹੈ, ਕਿੰਨੇ ਦੇ ਵਿੱਚ ਆਰਥਿਕ ਜ਼ੋਨ ਵਸਾਉਣਾ ਹੈ, ਕਿੰਨੇ ਦੇ ਵਿੱਚ ਕੀ ਕਰਨਾ ਹੈ, ਇਹ ਤਾਂ ਸਾਡਾ ਪਲਾਨ ਹੈ ਨਾ ਜੀ, ਇਹ ਤਾਂ ਉਹਨਾਂ ਦਾ ਪਲਾਨ ਹੈ।
ਜਿਹੜਾ ਇਕੱਠ ਹੁਣ ਰੱਖਿਆ ਜਾ ਰਿਹਾ, ਪੂਰੇ ਪੰਜਾਬ ਪੱਧਰ ਤੇ ਸਾਰੇ ਵਰਕਰ ਉੱਥੇ ਪਹੁੰਚਣਗੇ, ਸਾਰੇ ਜਥੇ।
ਸਾਰੀਆਂ ਜਥੇਬੰਦੀਆਂ ਜੀ ਉੱਥੇ ਪਹੁੰਚਣ।